ਸੰਗਰੂਰ ਜ਼ਿਲ੍ਹੇ ਦੇ ਜਿੰਨੇ ਵੀ ਬਲਾਕ ਸੰਮਤੀ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਸਾਡੇ ਜੁਝਾਰੂ ਜੇਤੂ ਤੇ ਜਿਹੜੇ ਕੁਝ ਚੰਦ ਵੋਟਾਂ ਤੋਂ ਰਹਿ ਵੀ ਗਏ, ਸਾਰਿਆਂ ਨੂੰ ਅਸੀਂ ਮਿਲਿਆ। ਤੇ ਕਿਉਂਕਿ ਉਹ ਲੋਕਾਂ ਦੇ ਵਿੱਚ ਗਏ ਨੇ, ਬਿਲਕੁਲ ਨਬਜ਼ਾਂ ਦੇ ਨੇੜੇ ਗਏ ਨੇ ਤੇ ਉਹਨਾਂ ਨੇ ਬਹੁਤ ਸਾਰੇ ਸੁਝਾਅ ਵੀ ਦਿੱਤੇ ਨੇ ਜੋ ਲੋਕ ਚਾਹੁੰਦੇ ਨੇ। ਸੋ ਇਹੀ ਇੱਕ ਤਰੀਕਾ ਹੈ ਲੋਕਤੰਤਰ ਦੇ ਵਿੱਚ ਪਬਲਿਕ ਦੇ ਦਿਲਾਂ ਦੀ ਗੱਲ ਜਾਣਨ ਦਾ ਕਿ ਜਿਹੜੀ ਬਲਾਕ ਸੰਮਤੀ ਦੀ ਲੇਅਰ ਜਾਂ ਜ਼ਿਲ੍ਹਾ ਪ੍ਰੀਸ਼ਦ ਦੀ ਲੇਅਰ ਹੈ ਜਾਂ ਸਰਪੰਚੀ ਦੀ ਲੇਅਰ ਹੈ, ਇਹ ਬਿਲਕੁਲ ਗਰਾਊਂਡ ਤੇ, ਗਰਾਊਂਡ ਜ਼ੀਰੋ ਤੇ ਰਹਿੰਦੀ ਹੈ। ਤੇ ਬੜੇ ਸੁਝਾਅ ਅੱਛੇ ਆਏ ਨੇ ਔਰ ਕਿਹੜੇ ਕਿਹੜੇ ਪਿੰਡਾਂ ਵਾਲੇ ਕੀ ਕੀ ਚਾਹੁੰਦੇ ਨੇ, ਇਹਦੇ ਬਾਰੇ ਕੱਲ੍ਹ ਮੈਂ ਧੂਰੀ ਦੇ ਵਿੱਚ ਸਾਰਾ ਦਿਨ ਲਾਇਆ ਤੇ ਲਗਭਗ ਸੇਮ ਹੀ ਹੈ ਹੁਣ ਪਿੰਡਾਂ ਦੀਆਂ ਸਮੱਸਿਆਵਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਨੂੰ ਵਿਧਾਨ ਸਭਾ ਦੇ ਵਿੱਚ, ਕੈਬਨਿਟ ਦੇ ਵਿੱਚ ਜਾਂ ਸਾਨੂੰ ਸਰਕਾਰ ਚਲਾਉਣ ਦੇ ਵਿੱਚ ਬਹੁਤ ਸਹਾਈ ਹੋਣਗੇ ਸੁਜੈਸ਼ਨ ਕਿ ਅਸੀਂ ਉਹਨਾਂ ਕਾਨੂੰਨਾਂ ਨੂੰ ਅਮੈਂਡ ਕਰ ਸਕੀਏ ਜਾਂ ਨਵੇਂ ਕਾਨੂੰਨ ਬਣਾ ਸਕੀਏ ਜਿਨ੍ਹਾਂ ਨਾਲ ਪਿੰਡਾਂ ਦਾ ਵਿਕਾਸ ਹੁੰਦਾ ਹੋਵੇ, ਤਰੱਕੀਆਂ ਹੁੰਦੀਆਂ ਹੋਣ। ਤੇ ਆਲਰੇਡੀ ਅਸੀਂ ਵਪਾਰ ਵਾਲੇ ਪਾਸਿਓਂ ਜਾਪਾਨ, ਕੋਰੀਆ ਦਾ ਬੜਾ ਸਫਲ ਦੌਰਾ ਕੀਤਾ ਤੇ ਉਹ ਕੰਪਨੀਆਂ ਜਿਹੜੀਆਂ ਨੇ ਉਹ ਇੱਕ ਇੱਕ ਕਰਕੇ ਹੁਣ ਰਿਸਪੌਂਡ ਵੀ ਕਰ ਰਹੀਆਂ ਨੇ। ਉਹ ਆ ਕੇ ਦੇਖਣਾ ਚਾਹੁੰਦੇ ਨੇ ਇੱਥੋਂ ਦਾ ਮਾਹੌਲ, ਕਲਚਰ, ਪਲੱਸ ਆਪਣੇ ਬਿਜ਼ਨਸ ਦਾ ਕੀ ਉਹ ਕਿੱਥੇ ਕਿੱਥੇ ਕਰ ਸਕਦੇ ਨੇ, ਉਹਨਾਂ ਲਈ ਕਿਹੜੀ ਲੁਧਿਆਣਾ, ਫਰੀਦਕੋਟ, ਮੋਗਾ, ਅੰਮ੍ਰਿਤਸਰ ਜਾਂ ਮੋਹਾਲੀ, ਕਿਤੇ ਵੀ ਉਹ ਚਾਹੁਣਗੇ ਅਸੀਂ ਉਹਨਾਂ ਨਾਲ ਸਹਿਯੋਗ ਵੀ ਕਰਾਂਗੇ ਤੇ ਉਹਨਾਂ ਨੂੰ ਕੋਈ NOC ਲੈਣੀ ਹੈ ਜਾਂ ਅਪਰੂਵਲਸ ਲੈਣੀ ਹੈ ਉਹ ਵੀ ਕਰਾਂਗੇ। ਤੇ ਬਾਕੀ ਖੇਤੀ ਬਾਰੇ ਜੋ ਵੀ ਫੈਸਲੇ ਜਿਹੜੇ ਨੇ ਉਹ ਜੇ ਕੋਈ ਕੇਂਦਰ ਸਰਕਾਰ ਇਹੋ ਜਿਹਾ ਫੈਸਲਾ ਕਰਦੀ ਹੈ ਜਿਹਦੇ ਨਾਲ ਨੁਕਸਾਨ ਹੁੰਦਾ ਹੋਵੇ ਪੰਜਾਬ ਦਾ, ਤੇ ਉਹਦਾ ਵਿਰੋਧ ਵੀ ਕਰਦੇ ਹਾਂ ਤੇ ਉਹਦਾ ਡਟ ਕੇ ਉੱਥੇ ਆਵਾਜ਼ ਵੀ ਉਠਾਉਂਦੇ ਹਾਂ। ਜਿਵੇਂ ਰੀਸੈਂਟਲੀ ਹੁਣ ਨਰੇਗਾ ਜਿਹੜੀ ਹੈ, ਮਨਰੇਗਾ ਕਹਿੰਦੇ ਨੇ, ਉਹ ਉਹਦੇ ਸਾਰਾ ਜਿਹੜਾ ਉਹਦਾ ਜਿਹੜਾ ਉਸ ਸਕੀਮ ਦੇ ਜਿਹੜੇ ਕਲੌਜ਼ ਹੀ ਬਦਲਤੇ ਸਾਰੇ। ਇਹ ਕੇਂਦਰ ਸਰਕਾਰ ਕਰ ਰਹੀ। ਇਹ BJP ਸਰਕਾਰ ਜਿਹੜੀ ਹੈ ਇਹ ਗਰੀਬਾਂ ਦੇ ਹੱਕ ਖੋਹਣ ਤੇ ਲੱਗੀ ਹੋਈ ਹੈ, ਭਾਵੇਂ ਉਹ ਅਗਨੀਵੀਰ ਰਾਹੀਂ ਸਾਡੇ ਪਿੰਡਾਂ ਦੇ, ਕਿਉਂਕਿ ਅਗਨੀਵੀਰ 'ਚ ਪਿੰਡਾਂ ਦੇ ਲੋਕਾਂ ਦੇ ਆਮ ਘਰਾਂ ਦੇ ਮੁੰਡੇ ਹੀ ਭਰਤੀ ਹੁੰਦੇ ਫੌਜ 'ਚ। ਹੁਣ ਉਹਨਾਂ ਨੂੰ 3 ਸਾਲਾਂ ਬਾਅਦ ਕਹਿੰਦੇ ਸਾਬਕਾ ਬਣਾ ਕੇ ਅਸੀਂ ਤੁਹਾਨੂੰ ਵਾਪਸ ਭੇਜ ਦਾਂਗੇ। 18 ਸਾਲ ਦੇ ਭਰਤੀ ਹੋਣਗੇ, 21-22 ਸਾਲ ਦੇ ਵਾਪਸ ਆ ਜਾਣਗੇ ਉਹ ਸਾਬਕਾ ਬਣ ਕੇ, ਨਾ ਇੱਧਰ ਦੇ ਨਾ ਉੱਧਰ ਦੇ, ਹੈ ਨਾ। ਉਹ ਕਹਿੰਦੇ ਜੀ ਫੌਜ ਦਾ ਬਜਟ ਘਟਾਉਣਾ। ਤੇ ਫਿਰ ਹੁਣ ਆਹ ਨਰੇਗਾ ਦੇ ਵਿੱਚ 100 ਦਿਨ ਤਾਂ ਪੂਰਾ ਨਹੀਂ ਹੁੰਦਾ ਸੀ ਇਹਨਾਂ ਤੋਂ ਕਦੇ, ਮੁਸ਼ਕਲ ਨਾਲ 20% ਜਾਂ 22-23% ਤੱਕ 100 ਦਿਨ ਕਿਸੇ ਵੀ ਕੋਈ ਸਰਪੰਚ ਅੱਛਾ ਹੈ ਜਾਂ ਕੋਈ ਸੈਕਟਰੀ ਨਰੇਗਾ ਦਾ ਅੱਛਾ ਹੈ ਤਾਂ ਉਹ ਕੰਮ 100 ਦਿਨ ਤੱਕ ਲੈ ਜਾਂਦੇ ਸੀ, ਨਹੀਂ ਤਾਂ 40-50 ਦਿਨ ਤੋਂ ਬਾਅਦ ਤਾਂ ਨਰੇਗਾ ਨਹੀਂ ਚੱਲੀ। ਇਹ ਕਹਿੰਦੇ ਜੀ ਅਸੀਂ 125 ਦਿਨ ਕਰਤੇ।
ਤੇ ਨਾਲ ਕੰਮਾਂ ਦੇ ਉੱਤੇ ਪਾਬੰਦੀ ਲਾਤੀ ਕਿ ਇਰੀਗੇਸ਼ਨ ਦਾ ਕੰਮ ਨਹੀਂ ਕਰਾ ਸਕਦੇ। ਕੋਈ ਖਾਲੇ ਪਾਉਣੇ ਆ ਪੰਜਾਬ ਦੇ ਵਿੱਚ, ਅਸੀਂ ਟੇਲਾਂ ਤੱਕ ਪਾਣੀ ਪਹੁੰਚਾ ਰਹੇ ਹਾਂ, ਜਾਂ ਜਿੱਥੇ 40-50 ਸਾਲ ਤੋਂ ਪਾਣੀ ਨਹੀਂ ਪਹੁੰਚਿਆ, ਅਸੀਂ ਉੱਥੇ ਪਾਣੀ ਪਹੁੰਚਾ ਰਹੇ ਹਾਂ। ਉਹ ਖਾਲੇ ਬਣਾਉਣੇ ਆ, ਉੱਥੇ ਨਰੇਗਾ ਦੀ ਜਿਹੜੀ ਲੇਬਰ ਇਸਤੇਮਾਲ ਕੀਤੀ ਜਾ ਸਕਦੀ, ਕਹਿੰਦੇ ਨਹੀਂ, ਤੁਸੀਂ ਵਰਤ ਨਹੀਂ ਸਕਦੇ। ਕੋਈ ਅੰਡਰਗਰਾਊਂਡ ਪਾਈਪਾਂ ਪਾਉਣੀਆਂ ਨੇ, ਉਹਦੇ 'ਚ ਨਰੇਗਾ ਇਸਤੇਮਾਲ ਕੀਤੀ ਜਾ ਸਕਦੀ, ਕਹਿੰਦੇ ਨਹੀਂ, ਤੁਸੀਂ ਉੱਥੇ ਨਹੀਂ ਵਰਤ ਸਕਦੇ। ਟੋਬੇ ਤੇ ਛੱਪੜ, ਉਹ ਕਹਿੰਦੇ 5 ਸਾਲ, ਸਾਲ ਦੇ ਵਿੱਚ ਇੱਕ ਵਾਰੀ ਤੁਸੀਂ ਸਿਰਫ ਉਹਨੂੰ ਛੇੜ ਸਕਦੇ ਹੋ। ਮਤਲਬ ਉਹਨੂੰ ਕੀ ਕਰਨਾ, ਉਹਨੂੰ ਕੋਈ ਥਾਪਰ ਸਕੀਮ 'ਚ ਲੈ ਕੇ ਆਉਣਾ ਜਾਂ ਸੀਚੇਵਾਲ ਸਕੀਮ 'ਚ ਲੈ ਕੇ ਆਉਣਾ, ਇੱਕ ਵਾਰੀ ਸਿਰਫ ਠੀਕ ਠੀਕ ਕਰ ਸਕਦੇ ਹੋ। ਕੰਸਟਰਕਸ਼ਨ 'ਚ ਨਹੀਂ ਆ ਸਕਦੇ ਜੀ। ਕੋਈ ਲਾਇਬ੍ਰੇਰੀਆਂ ਬਣਾਉਣੀਆਂ ਨੇ, ਸਕੂਲ ਬਣਾਉਣੇ, ਮੰਡੀ ਬਣਾਉਣੀ ਹੈ। ਇੱਕ ਪਾਸੇ ਤਾਂ ਕੰਮਾਂ ਤੇ ਪਾਬੰਦੀ ਲਾਤੀ, ਇੱਕ ਪਾਸੇ ਕਹਿੰਦੇ 125 ਦਿਨ ਦੇਵਾਂਗੇ। ਆਪ ਹੀ ਆਪਦੀ ਸਕੀਮ ਦਾ ਵਿਰੋਧ ਕਿਵੇਂ ਕਰ ਸਕਦੇ ਨੇ? ਫਿਰ ਕਹਿੰਦੇ 40% ਸਟੇਟਾਂ ਦੇਣਗੀਆਂ। ਠੀਕ ਹੈ ਜੀ, ਦੇ ਦਾਂਗੇ, ਤੁਸੀਂ RDF ਦਾ ਪੈਸਾ ਤਾਂ ਜਾਰੀ ਕਰ ਦਿਓ ਸਾਡਾ, ਤੁਸੀਂ ਸਾਡਾ ਜਿਹੜਾ ਆਪਣਾ GST ਦਾ ਪੈਸਾ ਜਾਰੀ ਕਰ ਦਿਓ ਸਾਡਾ, ਜਿਹੜਾ ਤੁਸੀਂ ਸਟੇਟਾਂ ਦਾ ਰੋਕੀ ਬੈਠੇ ਹੋ, ਖਾਸ ਤੌਰ ਤੇ ਜਿਹੜੀਆਂ ਨਾਨ BJP ਪਾਰਟੀਆਂ ਕੋਲ ਸਟੇਟਾਂ ਨੇ, ਜਿਹੜਾ ਉਹਨਾਂ ਦਾ ਪੈਸਾ ਰੋਕੀ ਬੈਠੇ, ਸਾਨੂੰ ਉਹ ਤਾਂ ਜਾਰੀ ਕਰ ਦਿਓ। ਉੱਤੋਂ ਸਾਨੂੰ ਤੁਸੀਂ ਨਵੀਆਂ ਸਕੀਮਾਂ ਲਿਆ ਕੇ ਸਟੇਟਾਂ ਤੇ ਭਾਰ ਪਾ ਰਹੇ ਹੋ। ਸੋ ਇਸ ਕਰਕੇ ਵਿਸ਼ੇਸ਼ ਸੈਸ਼ਨ ਜਿਹੜਾ 30 ਤਰੀਕ ਨੂੰ ਵਿਧਾਨ ਸਭਾ ਦਾ ਬੁਲਾਇਆ ਹੋਇਆ, ਉਹਦੇ ਵਿੱਚ ਹਰ ਇੱਕ ਨੂੰ, ਜਿਹੜੇ ਵੀ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਬੋਲਣ ਦਾ ਮੌਕਾ ਮਿਲੂਗਾ, ਚਾਹੇ ਉਹ ਕਾਂਗਰਸ ਵੱਲੋਂ ਹੋਣ, ਚਾਹੇ ਅਕਾਲੀ ਦਲ ਵੱਲੋਂ ਹੋਣ, ਚਾਹੇ ਉਹ ਆਜ਼ਾਦ ਉਮੀਦਵਾਰ ਹੋਣ, ਚਾਹੇ ਉਹ BSP ਦੇ ਨੇ, ਜਾਂ BJP ਵਾਲੇ ਵੀ ਆ ਕੇ ਬੋਲ ਲੈਣ, ਪੱਖ ਰੱਖ ਦੇਣ ਆਪਦਾ ਆਪਣਾ ਉਹ ਵੀ, ਤੇ ਤਾਂ ਕਿ ਪਿੰਡਾਂ ਦੇ ਲੋਕਾਂ ਦੇ ਮਨ 'ਚ ਜਿਹੜਾ ਇਹ ਡਰ ਬਹਿ ਗਿਆ ਕਿ ਨਰੇਗਾ ਹੀ ਖਤਮ ਕਰਨ ਲੱਗੇ ਆ ਤੇ ਕਿਹੜੀ ਸਰਕਾਰ ਖਤਮ ਕਰਨ ਲੱਗੀ ਹੈ, ਇਹ ਵੀ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਇਹ ਜਿਹੜਾ ਉੱਪਰੋਂ ਆਰਡਰ ਆਏ ਨੇ ਮੋਦੀ ਦੇ, ਤੇ ਉਹ ਕਦੇ ਚੰਡੀਗੜ੍ਹ ਕਹਿੰਦੇ ਨੇ ਸਾਡਾ ਜੀ, ਚੰਡੀਗੜ੍ਹ 'ਚ ਅਮੈਂਡਮੈਂਟ ਕਰਦੇ, ਕਦੇ ਪੰਜਾਬ ਯੂਨੀਵਰਸਿਟੀ ਕਹਿੰਦੇ ਨੇ ਸਾਡੀ, ਕਦੇ BBMB ਕਹਿੰਦੇ ਨੇ ਸਾਡੀ ਹੈ, ਇਹ 'ਚ ਸੋਧ ਕਰਾਂਗੇ। ਹੈਂ, ਜਿੱਥੇ ਵੀ ਮੌਕਾ ਮਿਲਦਾ, ਜਿਵੇਂ ਨਾਰਥ ਜ਼ੋਨ ਕੌਂਸਲ ਦੀ ਜਿਹੜੀ ਮੀਟਿੰਗ ਸੀ, ਉਹਦੇ ਵਿੱਚ ਮੈਂ ਡਟ ਕੇ ਪੰਜਾਬ ਦੇ ਜਿਹੜੇ SYL ਤੋਂ ਲੈ ਕੇ ਸਾਰੇ ਜਿਹੜੇ ਪੰਜਾਬ ਦੇ ਮੁੱਦੇ ਨੇ, ਮੈਂ ਉਹਨਾਂ ਦਾ ਡਟ ਕੇ ਆਪਣਾ ਪੱਖ ਰੱਖਿਆ ਕਿ ਜੀ ਤੁਸੀਂ ਵੱਡਾ ਭਾਈ, ਵੱਡਾ ਭਾਈ, ਹਿਮਾਚਲ ਕਹਿੰਦਾ ਵੱਡਾ ਭਾਈ ਪੰਜਾਬ ਹੈ ਸਾਡਾ, ਹਰਿਆਣਾ ਕਹਿੰਦਾ ਸਾਡਾ ਵੱਡਾ ਭਾਈ ਪੰਜਾਬ ਹੈ, ਰਾਜਸਥਾਨ ਵਾਲੇ ਕਹਿੰਦੇ ਨੇ ਤੁਹਾਡੇ ਨਾਲ ਲੱਗਦੇ ਆ ਗੁਆਂਢੀਆਂ, ਮਤਲਬ ਵੱਡਾ ਭਾਈ ਵੱਡਾ ਭਾਈ ਕਰਕੇ ਤੁਸੀਂ ਸਾਨੂੰ ਸਾਡੇ ਆਪਦੇ ਹੱਕ ਤੁਸੀਂ ਤਾਂ ਨਹੀਂ ਖੋਹ ਸਕਦੇ ਨਾ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਜੋ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਤਨਦੇਹੀ ਨਾਲ ਨਿਭਾ ਰਹੇ ਹਾਂ। ਸਾਡੇ ਦਿਲ ਦੀ ਹਰੇਕ ਧੜਕਣ 'ਚ ਪੰਜਾਬ ਵਸਦਾ। ਪੰਜਾਬ ਵਾਸਤੇ ਜੋ ਵੀ ਮਤਲਬ ਸਾਡੇ ਵੱਸ 'ਚ ਹੋਇਆ, ਅਸੀਂ ਉਹ ਪੰਜਾਬ ਦੇ ਹੱਕ ਦੇ ਵਿੱਚ ਫੈਸਲੇ ਸੁਣਾਉਣ 'ਚ ਕੋਈ ਗੁਰੇਜ਼ ਨਹੀਂ ਕਰਾਂਗੇ।
ਸੀਐਮ ਸਾਹਿਬ, ਪਿੰਡਾਂ ਦੇ ਲੋਕਾਂ ਦੀ ਸਮੱਸਿਆ ਸੁਣੀ ਹੈ, ਪਰ ਸ਼ਹਿਰ ਨਗਰ ਕੌਂਸਲ ਦਾ ਬੁਰਾ ਹਾਲ ਹੈ ਜੀ। ਐਮਸੀ ਅਸਤੀਫਾ ਦੇ ਚੁੱਕੇ ਨੇ, ਸ਼ਹਿਰ 'ਚ ਸਫਾਈ ਨਹੀਂ ਹੋ ਰਹੀ, ਕਰਮਚਾਰੀ ਕੰਮ ਨਹੀਂ ਕਰ ਰਹੇ।
ਇਹ ਤੁਸੀਂ ਕਿਹੜੇ ਸ਼ਹਿਰ ਦੀ ਗੱਲ?
ਸੰਗਰੂਰ ਦੀ ਜੀ, ਕਿਉਂਕਿ ਇੱਥੇ ਨਗਰ ਕੌਂਸਲ ਐਮਸੀ ਵੀ ਅਸਤੀਫਾ ਦੇ ਚੁੱਕੇ।
ਇਕੱਲੇ ਸੰਗਰੂਰ ਦੀ ਗੱਲ ਕਰ ਰਹੇ ਹੋ? ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਵੀ ਕੋਈ ਪ੍ਰਬੰਧ ਕੀਤਾ ਜਾਊਗਾ। ਕੋਈ ਨਹੀਂ, ਇੱਕ ਮਿੰਟ ਜੀ, ਮੈਨੂੰ ਜਵਾਬ ਦੇ ਦੇਣ। ਆਉਣ ਵਾਲੇ ਦਿਨਾਂ 'ਚ ਉਹਦਾ ਵੀ ਪ੍ਰਬੰਧ ਕੀਤਾ ਜਾਊਗਾ। ਜਿਹੜੇ ਜਿਹੜੇ ਸ਼ਹਿਰਾਂ 'ਚ ਕੋਈ ਗੰਦਗੀ ਦੇ ਢੇਰ ਨੇ ਜਾਂ ਸਟਰੀਟ ਲਾਈਟਾਂ ਦੀ ਪ੍ਰੋਬਲਮ ਹੈ, ਸੀਵਰੇਜ ਦੀ ਪ੍ਰੋਬਲਮ ਹੈ, ਸਰਕਾਰ ਕੋਲ ਬਜਟ ਦੀ ਮੈਂ 3.75 ਸਾਲ ਹੋ ਗਏ ਜੀ, ਕੋਈ ਕਦੇ ਮੇਰੇ ਮੂੰਹੋਂ ਸੁਣਿਆ ਕਿ ਬਜਟ ਦੀ ਕਮੀ ਹੈ?
ਠੀਕ ਹੈ ਨਾ? ਇਹ ਕਹੀ ਜਾਂਦੇ ਰਹਿੰਦੇ ਆ, ਉਹ ਕਰਜ਼ਾ ਚੜ੍ਹਾਤਾ। ਇਹ ਕੱਲ੍ਹ ਰਾਤ ਵੀ ਕਿਹੜਾ ਬੋਲੀ ਜਾਂਦਾ ਸੀ ਕਾਂਗਰਸ ਵਾਲਾ, 4 ਲੱਖ ਦਾ ਕਰਜ਼ਾ ਚੜ੍ਹਾਤਾ। ਮੈਂ ਚੜ੍ਹਾਤਾ ਜੀ? ਇਹ ਆਪ ਕਿੰਨਾ ਛੱਡ ਕੇ ਗਏ ਨੇ? ਅਸੀਂ ਤਾਂ ਕਰਜ਼ੇ ਲਾਹ ਰਹੇ ਹਾਂ। ਅਸੀਂ ਬਿਜਲੀ ਬੋਰਡ ਨੂੰ ਬੇਲ ਆਊਟ ਕਰ ਰਹੇ ਹਾਂ, ਬਿਜਲੀ ਬੋਰਡ ਦਾ ਕਰਜ਼ਾ ਜਿਹੜਾ ਦੇਣਾ ਸੀ ਉਹ ਲਾਹ ਰਹੇ ਹਾਂ। ਅਸੀਂ ਮਤਲਬ ਸਰਕਾਰ ਦੇ ਮਾਰਕਫੈਡ ਦੇ ਸ਼ੂਗਰ ਫੈਡ ਦਾ ਕਰਜ਼ਾ ਅਸੀਂ ਲਾਹ ਰਹੇ ਹਾਂ। ਅਸੀਂ ਬਹੁਤ ਸਾਰੇ ਕਰਜ਼ੇ ਲਾਹ ਵੀ ਰਹੇ ਹਾਂ ਕਿ ਤਾਂ ਕਿ ਜਿਹੜਾ ਇਹ ਪੁਰਾਣੇ ਕਰਜ਼ੇ ਚੜ੍ਹਾ ਕੇ ਗਏ ਨੇ, ਉਹ ਉਹਨਾਂ ਦਾ ਜਿਹੜਾ ਕੁਝ ਕੋਈ ਨਾ ਕੋਈ ਹੱਲ ਕੀਤਾ ਜਾ ਸਕੇ। ਤੇ ਨਵੀਆਂ ਸਕੀਮਾਂ ਅਸੀਂ ਰੋਕ ਨਹੀਂ ਰਹੇ ਕੋਈ ਵੀ। 58,000 ਨੌਕਰੀਆਂ ਮਿਲ ਗਈਆਂ, ਕਿੱਥੋਂ ਮਿਲ ਗਈਆਂ? ਸਕੂਲ ਬਣ ਗਏ, ਠੀਕ ਹੈ, ਸੜਕਾਂ ਬਣ ਰਹੀਆਂ 43,000, ਕਿੱਥੋਂ ਬਣ ਗਈਆਂ? ਉਹ ਕੋਈ ਅਸੀਂ ਕੋਈ ਆਪ ਤਾਂ ਨਹੀਂ ਮਸ਼ੀਨ ਲਾਈ ਹੋਈ ਨਾ, ਹੈਗਾ ਤਾਂ ਇਸੇ ਫਾਈਨਾਂਸ ਨੂੰ ਮੈਨੇਜ ਕਰ ਰਹੇ ਹਾਂ। ਸੋ ਅਸੀਂ ਪੰਜਾਬ ਦੀ ਤਰੱਕੀ ਵਾਸਤੇ ਕਿਤੋਂ ਵੀ ਕਰੀਏ, ਅਸੀਂ ਪੰਜਾਬ ਦੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਹੈ ਉਹ ਵੀ ਉੱਚਾ ਚੱਕ ਰਹੇ ਹਾਂ। ਤੇ ਪਹਿਲਾਂ ਕਦੇ ਸੁਣਿਆ ਸੀਗਾ ਕਿ ਪਾਇਲਟ ਜਿਹੜੇ ਬਣ ਰਹੇ ਨੇ ਬੱਚੇ, ਉਹਨਾਂ ਵਾਸਤੇ 7 ਜਹਾਜ਼ ਵੀ ਲਿਆਂਦੇ ਨੇ ਟ੍ਰੇਨਿੰਗ ਤੇ ਇੱਥੇ ਸਾਡੇ ਬੱਚੇ ਦਿੜਬੇ ਦੇ ਮੈਨੂੰ ਮਿਲੇ, ਭਵਾਨੀਗੜ੍ਹ ਦੀ ਕੁੜੀ ਮਿਲੀ, ਧਰਮਗੜ੍ਹ ਦਾ ਬੱਚਾ ਮਿਲਿਆ ਇੱਕ, ਹੈ ਨਾ, ਟਾਹਲੀਆਂ ਪਿੰਡ ਹੈ ਬੁਢਲਾਡੇ ਕੋਲੇ, ਉੱਥੋਂ ਦਾ ਇੱਕ ਬੱਚੀ ਮਿਲੀ, ਠੀਕ ਹੈ, ਮਲੋਟ ਦਾ ਮੁੰਡਾ ਮਿਲਿਆ। ਸਾਡੇ ਬੱਚੇ ਜਿਹੜੇ ਨੇ ਉਹ ਇਸ ਲੈਵਲ ਦੀਆਂ ਨੌਕਰੀਆਂ, ਸੁਪਨੇ ਲੈਣਾ ਕਿਹਦਾ ਹੱਕ ਨਹੀਂ ਹੈਗਾ? ਸਿਰਫ ਇਹ ਥੋੜ੍ਹੀ ਹੈ ਕਿ ਵੱਡੇ ਵੱਡੇ ਬੰਦੇ, ਅਮੀਰ ਬੰਦਿਆਂ ਨੂੰ ਹੀ ਸਬਸਿਡੀਆਂ ਦੇਈ ਜਾਓ। ਸੋ ਇਸ ਕਰਕੇ ਪੰਜਾਬ ਸਰਕਾਰ ਵੱਲੋਂ ਕੋਈ ਛੋਟਾ ਸ਼ਹਿਰ, ਕੋਈ ਕਸਬਾ, ਜਿੱਥੇ ਵੀ ਕੋਈ ਲੋੜ ਹੈ ਕਿਸੇ ਕਿਸਮ ਦੀ, ਇਹ ਨਹੀਂ ਦੇਖਦੇ ਅਸੀਂ ਕਿ MC ਕਿਹਦੇ ਨੇ ਜਾਂ ਸਰਪੰਚ ਕਿਹਦਾ। ਇਹ ਵੋਟਾਂ ਵੇਲੇ 2-4 ਦਿਨ 15 ਦਿਨ ਹੁੰਦੀਆਂ ਨੇ, ਉਹ ਤੋਂ ਬਾਅਦ ਜਦੋਂ ਤੁਸੀਂ, ਮੈਂ ਅੱਜ ਵੀ ਇਹੀ ਕਿਹਾ ਸਾਡੇ ਜਿਹੜੇ ਜਿੱਤੇ ਹੋਏ ਨੇ ਕਿ ਤੁਸੀਂ ਜਿਨ੍ਹਾਂ ਨੇ ਨਹੀਂ ਵੋਟਾਂ ਪਾਈਆਂ ਉਹਨਾਂ ਦੇ ਵੀ ਤੁਸੀਂ ਹੁਣ ਚੁਣੇ ਹੋਏ ਨੁਮਾਇੰਦੇ ਹੋ। ਇਸ ਕਰਕੇ ਕੋਈ ਇਸ ਤਰ੍ਹਾਂ ਦਾ ਭੇਦਭਾਵ ਨਹੀਂ ਰੱਖਣਾ ਕਿ ਇਸ ਗਲੀ 'ਚੋਂ ਵੋਟਾਂ ਨਹੀਂ ਪਈਆਂ, ਇਹ ਗਲੀ ਪੱਕੀ ਨਹੀਂ ਕਰਨੀ। ਸਾਰਿਆਂ ਦੇ ਹੀ ਕੰਮ ਕਰਨਾ ਤਾਂ ਕਿ ਆਪਾਂ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ।
ਸੀਐਮ ਸਾਹਿਬ, ਤੁਸੀਂ ਅਗਨੀਵੀਰ ਦੀ ਗੱਲ ਕੀਤੀ ਸੀ ਕਿ ਹੁਣ ਉਹ 3 ਸਾਲਾਂ ਬਾਅਦ ਵਾਪਸ, ਕੀ ਫਿਰ ਹੁਣ ਸੋਚੋ ਜਿਹੜੇ ਸਭ ਤੋਂ ਜ਼ਿਆਦਾ ਨੌਜਵਾਨ ਪੰਜਾਬ ਤੋਂ ਸੀ, ਤੁਸੀਂ ਜ਼ਿਕਰ ਵੀ ਕਰਿਆ ਸੀ ਕਿ ਹੁਣ ਉਹਨਾਂ ਨੂੰ
ਇੱਕ ਮਿੰਟ ਠਹਿਰ ਜਾਓ ਤੁਸੀਂ।
ਅਪ੍ਰੈਲ ਦੇ ਵਿੱਚ ਆ ਜਾਣਗੇ ਉਹ ਪਹਿਲਾ ਬੈਚ, ਅਪ੍ਰੈਲ ਮਈ 'ਚ ਰਿਟਾਇਰ ਹੋ ਕੇ ਆ ਰਹੇ।
ਕਿਹਾ ਕਿ ਉਹਨਾਂ ਨੂੰ।
ਮਿਲਦੇ ਹਾਂ ਜੀ, ਮਿਲ ਕੇ ਗੱਲ ਕਰਾਂਗੇ ਉਹਨਾਂ ਨਾਲ, ਕੀ ਕਹਿਣਾ ਕੀ ਕਰਨਾ ਚਾਹੁੰਦੇ ਨੇ।
ਮਾਨ ਸਾਹਿਬ, ਤੁਸੀਂ ਇੱਕ ਵਾਰ ਕਿਹਾ ਵੀ ਇਸ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਤੋਂ ਮੁਕਤ ਕਰਾਂਗੇ, ਲੇਕਿਨ ਉਸ ਦੇ ਬਾਵਜੂਦ ਵੀ ਭ੍ਰਿਸ਼ਟਾਚਾਰ ਤਹਿਸੀਲ 'ਚ ਹੋਰ ਪਾਸੇ ਚੱਲ ਚੱਲ ਹਾਂਜੀ, ਸਾਤੋਂ ਮੰਗੇ, ਲੋਕ ਦੱਸਦੇ ਜੀ, ਸ਼ਿਕਾਇਤਾਂ ਕਰਦੇ ਆ ਸਾਤੋਂ।
ਤੁਹਾਡੇ ਤੋਂ ਕਿਹਨੇ ਪੈਸੇ ਲਏ ਜੀ ਦੱਸੋ? ਤੁਹਾਡੇ ਤੋਂ ਮੰਗੇ ਕਿਸੇ ਨੇ? ਨਹੀਂ, ਦੱਸੋ ਜੀ ਮੈਨੂੰ, ਮੇਰੇ ਕੋਲ ਤਾਂ ਸ਼ਿਕਾਇਤ ਆਈ ਨਹੀਂ ਕੋਈ। ਮੇਰੇ ਕੋਲ ਤਾਂ ਲੋਕਾਂ ਦੇ ਫੋਨ ਆਉਂਦੇ ਨੇ ਕਿ ਆਹ ਮੰਗਦਾ ਸੀ ਤੇ ਅੰਦਰ ਕਰਤਾ ਜੀ, ਠੀਕ ਹੈ ਨਾ। ਈ ਰਜਿਸਟਰੀਆਂ ਹੋ ਗਈਆਂ ਜੀ। ਹੁਣ ਤੁਸੀਂ ਈ ਰਜਿਸਟਰੀਆਂ ਜਿਹੜੀਆਂ ਨੇ ਉਹ ਉਹਦੇ ਵਾਸਤੇ ਇੱਥੇ ਆਉਣ ਦੀ ਲੋੜ ਨਹੀਂ। ਵਸੀਕਾ ਨਵੀਸ ਜਿਹੜੇ ਪੈਸੇ ਮੰਗਦੇ ਹੁੰਦੇ ਸੀ, ਮੈਨੂੰ ਵੀ ਪਤਾ, ਮੈਂ ਰਜਿਸਟਰੀਆਂ ਕਰਾਉਣ ਆਉਂਦਾ ਰਿਹਾ ਜੀ, ਠੀਕ ਹੈ ਨਾ। ਤੇ ਉਹ ਹੁਣ ਤੁਸੀਂ ਘਰੋਂ ਹੀ ਰਜਿਸਟਰੀ ਆਪ ਲਿਖ ਕੇ ਲੈ ਕੇ ਆ ਸਕਦੇ ਹੋ ਜਾਂ ਉੱਥੇ ਜਿਹੜਾ ਕਚਹਿਰੀ 'ਚ ਫੋਟੋ ਖਿਚਾਉਣ ਆਉਂਦੇ ਹੋ ਤਾਂ ਤੁਹਾਨੂੰ ਪ੍ਰੋਪਰ ਟਾਈਮ ਮਿਲਦਾ ਕਿ 2:15 ਤੋਂ 2:30 ਵਜੇ ਤੱਕ ਤੁਸੀਂ ਆ ਜਾਓ, 15 ਮਿੰਟ ਤੁਹਾਡੀ ਰਜਿਸਟਰੀ ਹੋ ਕੇ ਬਾਹਰ ਹੋ ਜਾਊਗੀ। 20 ਤੋਂ 22 ਮਿੰਟ ਲੱਗਦੇ ਆ ਜੀ ਗੱਡੀ ਖੜ੍ਹਾਉਣ ਤੋਂ ਲੈ ਕੇ ਦੁਬਾਰਾ ਗੱਡੀ 'ਚ ਬੈਠਣ ਤੱਕ ਰਜਿਸਟਰੀ ਹੋਣ 'ਤੇ, ਠੀਕ ਹੈ ਨਾ। ਈ ਰਜਿਸਟਰੀਆਂ ਹੋ ਗਈਆਂ, ਬਹੁਤ ਸਾਰੇ ਕੰਮ ਜਿਹੜੇ ਨੇ ਉਹ ਪੋਰਟਲ ਖੁੱਲ੍ਹ ਗਏ, ਕਿਉਂਕਿ ਜ਼ਮਾਨੇ ਦੇ ਮੁਤਾਬਕ ਚੱਲਣਾ ਪਊਗਾ, ਔਨਲਾਈਨ ਹੋਣ ਲੱਗ ਗਏ। ਅਸੀਂ ਤਾਂ ਦਫ਼ਤਰ ਬੰਦ ਕਰ ਰਹੇ ਹਾਂ, RTA ਲੁਧਿਆਣੇ ਦੀਆਂ 90% ਸੇਵਾਵਾਂ ਬੰਦ ਕਰਤੀਆਂ ਕਿਉਂਕਿ ਲੋੜ ਹੀ ਨਹੀਂ। ਲੋਕ ਆਪਣਾ ਲਾਇਸੈਂਸ ਅਪਗ੍ਰੇਡ ਕਰਾਉਣਾ, ਤੁਸੀਂ ਪੋਰਟਲ 'ਤੇ ਜਾ ਕੇ ਅਪਗ੍ਰੇਡ ਕਰ ਲਓ, ਭਰ ਦਿਓ ਸਾਰੀ ਇਨਫੋਰਮੇਸ਼ਨ। ਸੋ ਭ੍ਰਿਸ਼ਟਾਚਾਰ ਜਿਹੜਾ ਉਹ ਜੜ੍ਹਾਂ 'ਚ ਬੈਠਿਆ ਹੋਇਆ, ਉਹਨੂੰ ਖਤਮ ਕਰਨ ਲੱਗੇ ਹੋਏ ਆ।
ਵੀ ਨਾਸ ਕਿਸੇ ਵੀ ਚੀਜ਼ ਦਾ ਨਹੀਂ ਹੁੰਦਾ, ਪਰ ਹਾਂ ਕੋਸ਼ਿਸ਼ਾਂ ਸਾਡੇ ਵੱਲੋਂ ਜਾਰੀ ਨੇ।
4 ਸਾਲ ਤਾਂ ਸਾਲ ਰਹੇਗਾ ਤੁਹਾਡਾ, 3 ਸਾਲ ਲਈ ਕਿਵੇਂ ਹੋਊਗਾ?
ਏਆਈ ਦਾ
ਸੈਸ਼ਨ ਹੋ ਰਹੇ ਨੇ, ਉਹਦੇ ਵਿੱਚ ਮਨਰੇਗਾ ਦਾ ਨਾਮ ਚੇਂਜ ਕੀਤਾ, ਆਪਾਂ ਮਤਾ ਲਿਆ ਰਹੇ ਪੰਜਾਬ ਸਰਕਾਰ।
ਹਾਂਜੀ, ਅਸੀਂ ਤਾਂ ਇਹ ਕਹਿੰਦੇ ਨਾਮ, ਮੈਨੂੰ ਨਾਮ ਨਾ ਕੋਈ ਮਤਲਬ। ਤੁਸੀਂ ਇਲਾਹਾਬਾਦ ਦਾ ਨਾਮ ਪ੍ਰਯਾਗਰਾਜ ਕਰਤਾ, ਲੋਕਾਂ ਦੀ ਜ਼ਿੰਦਗੀ ਸੁਧਰ ਗਈ। ਤੁਸੀਂ ਸਰਾਏ ਕਾਲੇ ਖਾਂ ਇੱਕ ਸਟੇਸ਼ਨ ਸੀਗਾ, ਉਹਦਾ ਨਾਂ ਦੀਨ ਦਿਆਲ ਉਪਾਧਿਆਇ ਕਰਤਾ, ਉੱਥੇ ਸਫਾਈ ਹੋ ਗਈ ਜੀ। ਫਿਰ ਇਹ ਤਾਂ ਸ਼ੁਕਰ ਕਰੋ ਹਜੇ ਮੁਲਕ ਦਾ ਨਾਂ ਨਹੀਂ ਬਦਲਿਆ, ਹੈ ਨਾ। ਨਾਂ ਬਦਲਣਾ ਕੀ ਹੋ ਜਾਊਗਾ? ਨਾ ਜਿਹੜੇ ਜਿਹੜੇ ਦਿਹਾੜੀਦਾਰ ਨੇ ਉਹਨਾਂ ਨਾਲ ਗੱਲ ਕਰਿਓ ਲਾਲੀ, ਤੁਸੀਂ ਜਾ ਕੇ ਦਿਹਾੜੀਦਾਰਾਂ ਨੂੰ ਨਾਂ ਤੋਂ ਕੀ ਲੈਣਾ ਜੀ? ਉਹ ਕਹਿੰਦੇ ਸਾਨੂੰ ਕੰਮ ਮਿਲ ਜੂਗਾ, ਸਾਡੇ ਚੁੱਲ੍ਹੇ 'ਚ ਰੋਟੀ ਪੱਕ ਜੂਗੀ, ਸਾਡੀ ਦਿਹਾੜੀ ਵੱਧ ਜੂਗੀ। ਇਹ ਉਹ ਕਾਂਗਰਸ ਵਾਲਿਆਂ ਨੂੰ ਪਤਾ ਹੀ ਨਹੀਂ ਲੱਗ ਰਿਹਾ, ਉਹ ਨਾਂ 'ਚ ਹੀ ਉਲਝੇ ਪਏ ਨੇ। ਜਿਹੜਾ ਅੰਦਰ ਕਰਕੇ ਕੰਮ ਇਹ, ਉਹਦਾ ਵਿਰੋਧ ਕਰੋ। ਜਿਹੜੀ ਸਕੀਮ ਜਿਹੜੀ ਹੈ ਉਹਦੇ 'ਚੋਂ ਸਾਰੇ ਕੰਮ ਬੰਦ ਕਰਤੇ ਤੇ ਸੈਂਟਰ ਸਰਕਾਰ ਨੇ ਆਪਦੇ ਤੋਂ ਹੱਥ ਖਿੱਚ ਕੇ ਸਟੇਟਾਂ ਤੇ ਭਾਰ ਪਾਤਾ ਤੇ ਸਟੇਟਾਂ ਦਾ ਪੈਸਾ ਰੋਕ ਲਿਆ।
ਸਰ, ਬਿਜਲੀ ਚੋਰੀ ਦਾ ਜਿਹੜਾ ਉਹਦੇ ਖਿਲਾਫ ਵੀ ਆਪਾਂ ਮਤਾ ਲਿਆ ਰਹੇ ਹਾਂ।
ਸਰ, ਬੀਮਾ ਯੋਜਨਾ
ਅਸੀਂ ਤਾਂ ਜੀ ਜੋ ਪੰਜਾਬ ਦੇ ਹੱਕ 'ਚ ਨਹੀਂ ਹੋਊਗਾ ਕੇਂਦਰ ਦਾ ਕੋਈ ਵੀ ਫੈਸਲਾ ਸੀ, ਹਰੇਕ ਫੈਸਲੇ ਦਾ ਵਿਰੋਧ ਕਰਾਂਗੇ।
ਸਰ, ਬੀਮਾ ਯੋਜਨਾ ਕਦੋਂ ਯੋਜਨਾ ਸ਼ੁਰੂ ਹੋ ਰਹੀ ਹੈ ਸਰ ਜਲਦ?
ਲੈਣਾ ਕਦੋਂ ਲੈਣੀ ਆ?
ਹਾਂਜੀ, ਉਹ ਜਿਹੜਾ ਮੈਂ ਹਰ ਘਰ ਦਾ 10 ਲੱਖ ਰੁਪਏ ਦਾ ਜਿਹੜਾ ਯੋਜਨਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਊਗੀ ਤੇ ਉਹ ਜਿਹੜਾ 10 ਲੱਖ ਰੁਪਏ ਦਾ ਇਲਾਜ ਜਿਹੜਾ ਉਹ ਫ੍ਰੀ ਹੋਣ ਲੱਗ ਜਾਊਗਾ। ਤੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਸਕੀਮਾਂ ਲੋਕ ਪੱਖੀ ਜਿਹੜੀਆਂ ਨੇ ਉਹ ਆਉਣਗੀਆਂ ਤੇ ਬਜਟ ਸੈਸ਼ਨ ਦੇ ਵਿੱਚ ਵੀ ਬਹੁਤ ਸਾਰੀਆਂ ਲੋਕਾਂ ਲਈ ਸਹੂਲਤਾਂ ਵਾਲਾ ਬਜਟ ਜਿਹੜਾ ਉਹ।
ਸੀਐਮ ਸਾਹਿਬ, ਏਆਈ ਦੇ ਰਾਹੀਂ ਲਗਾਤਾਰ ਵੀਡੀਓ ਦੇ ਰਾਹੀਂ ਆਮ ਆਦਮੀ ਪਾਰਟੀ ਦੇ ਉੱਤੇ ਹਮਲਾ ਕੀਤਾ ਜਾ ਰਿਹਾ।
ਗਿਆਨੀ ਹਰਪ੍ਰੀਤ ਸਿੰਘ ਨੇ
ਅਕਾਲੀ ਦਲ ਵੱਲੋਂ ਇੱਕ ਹੋਰ ਵੀਡੀਓ ਜਾਰੀ ਕੀਤੀ ਗਈ ਜਿਸ 'ਚ ਟਰਾਲੀ ਤੇ ਵੋਟ ਚੋਰੀ ਕੀਤੀ ਦਿਖਾਈ ਜਾ ਰਹੀ ਤੇ ਸਿੱਧੀ ਸੀਐਮ ਹਾਊਸ ਦੇ ਵਿੱਚ ਦਿਖਾਈ ਜਾ ਰਹੀ, ਬਕਾਇਦਾ ਉਹਦੇ ਤੇ ਲਿਖਿਆ ਵੀ ਗਿਆ ਹੈ।
ਥੋੜੀ ਦੇਰ ਬਾਅਦ।
ਅਕਾਲੀ ਦਲ ਵੱਲੋਂ ਲਗਾਤਾਰ ਇੱਦਾਂ ਦੀ ਵੀਡੀਓ ਬਣਾਈਆਂ ਜਾ ਰਹੀਆਂ ਨੇ, ਕਦੇ ਡਾਇਨਾਸੌਰ ਦੀ ਵੀਡੀਓ ਆ ਰਹੀ ਹੈ।
ਅਕਾਲੀ ਦਲ ਇੱਕ ਵੀਡੀਓ ਕੰਪਨੀ ਬਣ ਕੇ ਰਹਿ ਗਈ ਹੁਣ। ਉਹਦੇ ਤੋਂ ਤੁਸੀਂ ਵੀ ਬਣਵਾਉਣੀਆਂ ਨੇ ਕੋਈ ਵੀਡੀਓ ਵੂਡੀਓ, ਤੁਸੀਂ ਬਣਵਾ ਲਿਆ ਕਰੋ। ਬੜਾ ਵਧੀਆ ਉਹਨਾਂ ਦਾ ਐਡੀਟਿੰਗ ਦੇ ਟੇਬਲ ਟੂਬਲ ਲਾ ਲਏ ਉਹਨਾਂ ਨੇ ਤੇ ਉਹਨਾਂ ਕੋਲੇ ਸਿਸਟਮ ਵਧੀਆ ਹੈ, ਗਾਲਾਂ ਗੂਲਾਂ ਕਢਾਉਣ ਵਾਲੇ ਵੀ ਉਹਨਾਂ ਕੋਲ ਚੰਗੇ ਨੇ, ਠੀਕ ਹੈ ਨਾ। ਸੋ ਅਕਾਲੀ ਦਲ ਜਿਹੜੀ ਹੈ ਉਹ AI ਬਣ ਗਈ, ਠੀਕ ਹੈ। ਅਕਾਲੀ ਜਿਹੜਾ ਹੈ ਉਹ ਜਿਹੜਾ ਏ ਹੈ ਉਹ AI ਦੇ ਨਾਲ ਸੰਬੰਧਿਤ ਹੋ ਗਿਆ। ਡਾਇਨਾਸੌਰ ਜਿਹੇ ਬੁਲਾਈ ਜਾਂਦੇ ਆ, ਹਨਾ। ਜਿਹੜੇ ਮੁੱਦੇ ਸੀ ਜਿਹਨਾਂ ਕੰਮਾਂ ਵਾਸਤੇ ਅਕਾਲੀ ਦਲ ਬਣਿਆ ਸੀ ਉਹ ਤਾਂ ਭੁੱਲ ਗਏ ਸਾਰੇ, ਠੀਕ ਹੈ ਨਾ। ਤੇ ਆਮ ਆਦਮੀ ਪਾਰਟੀ ਹੈ ਜਿਹੜੀ ਨੌਕਰੀਆਂ ਦੇ ਰਹੀ ਹੈ, ਜਿਹੜੀ ਐਡਵਾਂਸ ਟੈਕਨੋਲੋਜੀ ਦੀਆਂ ਗੱਲਾਂ ਕਰ ਰਹੀ ਹੈ। ਤੇ ਸਾਡੇ ਕੇਰਲਾ ਦੇ ਵਿੱਚ ਵੀ ਹੁਣ ਸਾਡੇ 3 ਲੇਡੀਜ਼ ਸਾਡੀਆਂ ਲੋਕਲ ਇਲੈਕਸ਼ਨਾਂ ਜਿੱਤੀਆਂ ਨੇ। ਸਾਡੀ ਪਾਰਟੀ ਤਾਂ ਵੱਧ ਰਹੀ ਹੈ। ਇਹ ਆ ਕਿਤੋਂ 2 ਜਿੱਤ ਕੇ, ਕਿਤੋਂ 5 ਜਿੱਤ ਕੇ ਕਹਿੰਦੇ ਨੇ ਆ ਗਏ, ਆ ਗਏ, ਆ ਗਏ। ਤੇ ਸੁਖਬੀਰ ਬਾਦਲ ਨੂੰ ਹੁਣ ਪਤਾ ਲੱਗ ਗਿਆ, ਜੇ ਉਹ ਵੋਟਾਂ ਦੇ ਪਹਿਲੇ ਤਾਂ ਕੋਈ ਇਲਾਕਾ ਜਿੱਤੇ ਨਹੀਂ ਹੈਗੇ ਖਾਸ ਵੀ, ਮਤਲਬ ਇੱਕ ਪੂਰਾ ਇਲਾਕਾ ਜਿੱਤ ਗਏ ਹੁਣ ਵਿਧਾਨ ਸਭਾ ਦਾ, ਫਿਰ ਵੀ ਆਪਾਂ ਇਕੱਠੇ ਕਰ ਲੈਂਦੇ, ਚਲੋ ਇੱਧਰੋਂ ਇੱਧਰੋਂ ਐਂ ਕਰਕੇ ਇਹਨਾਂ ਦੀਆਂ 4.5 ਸੀਟਾਂ ਬਣਦੀਆਂ ਨੇ। ਇਹ ਉਹੀ ਉੱਥੇ ਹੀ ਖੜ੍ਹੇ ਨੇ, 2.5, 4.5, 2.75, ਇਹ ਉੱਥੇ ਖੜ੍ਹੇ ਨੇ। ਤੇ ਮੈਂ ਤਾਂ ਕਹਿੰਦਾ ਜੀ ਇਹ AI ਊਈ 'ਤੇ ਲੱਗੇ ਰਹਿਣ, ਵੀਡੀਓ ਵੂਡੀਓ ਬਣਾਉਂਦੇ ਰਹਿਣ, ਆਪਦਾ ਕੰਮ 'ਤੇ ਲੱਗੇ ਰਹਿਣ ਜਿਹੜਾ ਕੰਮ ਵਾਸਤੇ ਇਹਨਾਂ ਨੇ ਕੋਈ ਉੱਥੇ ਟਰੋਲ ਆਰਮੀ ਉਰਮੀ ਰੱਖੀ ਹੋਈ ਹੈ ਕਿਤੇ 800-900 ਬੰਦੇ ਨੂੰ ਕੰਮ ਦੇ ਰੱਖਿਆ, ਚਲੋ ਸ਼ੁਕਰ ਹੈ।
ਸਾਥੋਂ ਡਰਦਿਆਂ ਨੇ ਕੰਮ ਤਾਂ ਦੇ ਰੱਖਿਆ। ਉਹ ਕਿਸੇ ਮੈਨੂੰ ਕਿਸੇ ਨੇ ਭੇਜਿਆ, ਸੁਖਬੀਰ ਬਾਦਲ ਕਿਸੇ ਬਜ਼ੁਰਗ ਦੇ ਪੈਰੀਂ ਹੱਥ ਲਾਉਂਦਾ ਸੀ ਉਹ ਆ ਵੋਟਾਂ ਵੇਲੇ। ਉਹ ਬਜ਼ੁਰਗ ਕਹਿੰਦਾ, ਜਿਉਂਦਾ ਰਹੇ ਭਗਵੰਤ ਮਾਨਾ। ਉਹ ਕਹਿੰਦਾ ਵੀ ਮੈਂ ਸੁਖਬੀਰ ਬਾਦਲ ਹਾਂ ਜੀ, ਤੁਸੀਂ ਮੈਨੂੰ ਪਛਾਣਿਆ ਨਹੀਂ। ਉਹ ਕਹਿੰਦਾ, ਤੈਨੂੰ ਤਾਂ ਜਾਣਦਾ ਸੁਖਬੀਰ ਬਾਦਲ ਹੈ, ਪੈਰੀਂ ਹੱਥ ਤਾਂ ਭਗਵੰਤ ਮਾਨ ਕਰਕੇ ਲਾਉਂਦੇ, ਪਹਿਲਾਂ ਤਾਂ ਕਦੇ ਆਉਂਦੇ ਵੀ ਨਹੀਂ ਸੀ ਬਲਾਕ ਸੰਮਤੀ 'ਚ। ਸੋ ਇਹ।